ਸਾਡੇ ਦੇਸ਼ ਦੇ ਵਿੱਚ ਹਾਲੇ ਤੱਕ ਦਾਜ ਦਹੇਜ ਵਰਗੀ ਕਰੂਰ ਤੇ ਘਿਨਾਉਣੀ ਪ੍ਰਥਾ ਕਈ ਦਾਜ ਦੇ ਲੋਭੀਆਂ ਵੱਲੋਂ ਆਪਣੀ ਸਹੂਲੀਅਤ ਨਾਲ ਚਲਾਈ ਜਾ ਰਹੀ ਹੈ, ਜਿਸ ਵਿੱਚ ਹਮੇਸ਼ਾ ਪਿਸਣਾ ਕੁੜੀ ਵਾਲਿਆਂ ਨੂੰ ਹੀ ਪੈਂਦਾ ਹੈ। ਉੱਥੇ ਹੀ ਅੱਜ ਜਿੱਥੇ ਅੱਜ ਕੱਲ੍ਹ ਮੁੰਡਿਆਂ ਨੂੰ ਵਿਆਹ ਵਾਸਤੇ ਕੁੜੀਆਂ ਤੱਕ ਨਹੀਂ ਮਿਲ ਰਹੀਆਂ, ਉੱਥੇ ਹੀ ਰੱਜ ਨੂੰ ਚੱਜ ਆਏ ਕਈ ਲੋਕ ਬਸ ਪੈਸੇ ਲਈ ਹੀ ਅੰਨੇ ਹੋਏ ਫਿਰਦੇ ਨੇ। ਜਿਸ ਪਿਓ ਨੇ ਆਪਣੀ ਸਾਰੀ ਜਾਇਦਾਦ ਨਾਲੋਂ ਕੀਮਤੀ ਚੀਜ਼ ਉਹਨਾਂ ਸ਼ੈਤਾਨਾਂ ਦੇ ਹਵਾਲੇ ਕਰ ਦਿੱਤੀ ਤੇ ਉਸੇ ਨਾਲ ਸਹੁਰਿਆਂ ਵਿੱਚ ਉਸ ਨੂੰ ਦਹੇਜ ਦੇ ਲਈ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਤਾਂ ਆਪ ਹੀ ਸੋਚੋ ਲੜਕੀ ਵਾਲਿਆਂ ਉੱਤੇ ਕੀ ਬੀਤਦੀ ਹੋਵੇਗੀ। ਜੋ ਰਿਸ਼ਤਾ ਖੜਾ ਹੀ ਪੈਸਿਆਂ ਦੀ ਬੁਨਿਆਦ ਉੱਤੇ ਹੋਵੇ, ਉਹ ਰਿਸ਼ਤੇ ਜ਼ਿਆਦਾ ਦੇਰ ਤੱਕ ਨਹੀਂ ਚੱਲ ਸਕਦੇ। ਇਸ ਦਾ ਅੰਜਾਮ ਕਿਸੇ ਨਾ ਕਿਸੇ ਨਾਲ ਇੱਕ ਮੰਦਭਾਗੀ ਘਟਨਾ ਹੋਣ ਦੇ ਨਾਲ ਕਈ ਵਾਰ ਖਤਮ ਹੁੰਦਾ ਹੈ। ਅਜਿਹੀ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ ਸ੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਝਿੰਜੜੀ ਦੀ ਗਵਾਂਢੀ ਸੂਬੇ ਨਾਲ ਨਾਲਾਗੜ੍ਹ ਦੇ ਪਿੰਡ ਰਾਮਪੁਰਾ ਗੁੱਜਰਾਂ ਤੋਂ, ਜਿੱਥੇ ਕਿ ਹਾਲੇ ਪੰਜ ਮਹੀਨੇ ਪਹਿਲਾਂ ਵਿਆਹੀ ਨੇਹਾ ਦੇਵੀ ਨਾਮਕ ਲੜਕੀ ਦੀ ਜ਼ਹਿਰ ਨਿਗਲਣ ਦੇ ਕਾਰਨ ਮੌਤ ਹੋ ਗਈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਸ੍ਰੀ ਅਨੰਦਪੁਰ ਸਾਹਿਬ ਦੇ ਪਿੰਡ ਝਿੰਜੜੀ ਦੇ ਵਸਨੀਕ ਠੇਕੇਦਾਰ ਬਾਲੂ ਰਾਮ ਨੇ ਦੱਸਿਆ ਹੈ ਕਿ ਪਿੰਡ ਦੇ ਲਛਮਣ ਦਾਸ ਦੀ ਬੇਟੀ ਨੇਹਾ ਦੇਵੀ ਦਾ ਵਿਆਹ ਪੰਜ ਮਹੀਨੇ ਪਹਿਲਾਂ ਪਿੰਡ ਰਾਮਪੁਰ ਗੁੱਜਰਾਂ ਦੇ ਭਾਰਤੀ ਫੌਜ ਵਿੱਚ ਤਾਇਨਾਤ ਸੰਜੀਵ ਕੁਮਾਰ ਦੇ ਨਾਲ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਦੀ ਲੜਕੀ ਨੂੰ ਅਕਸਰ ਤੰਗ ਪਰੇਸ਼ਾਨ ਕੀਤਾ ਜਾਂਦਾ ਰਿਹਾ ਅਤੇ ਦਹੇਜ ਦੀ ਵੀ ਮੰਗ ਕੀਤੀ ਜਾਂਦੀ ਸੀ। ਉਹਨਾਂ ਕਿਹਾ ਕਿ ਬੀਤੀ ਦਿਨੀ ਉਹਨਾਂ ਨੂੰ ਸਹੁਰੇ ਪਰਿਵਾਰ ਦੇ ਵੱਲੋਂ ਫੋਨ ਆਇਆ ਕਿ ਲੜਕੀ ਨੇ ਕੁਝ ਖਾ ਲਿਆ। ਇਸ ਤੋਂ ਬਾਅਦ ਵਿਆਹੁਤਾ ਲੜਕੀ ਨੂੰ ਪੀਜੀਆਈ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਸਹੁਰਿਆਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ, ਜਿਨ੍ਹਾਂ ਵਿੱਚ ਉਸ ਦਾ ਪਤੀ ਸੰਜੀਵ ਕੁਮਾਰ, ਸੱਸ ਤੇਜ ਕੌਰ ਅਤੇ ਕਰਮਚੰਦ ਤੇ ਰਾਜ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਕੁੜੀ ਮਾੜੀ ਮੋਟੀ ਨੋਕ ਚੋਕ ਹੋਈ, ਕੁੜੀ ਨੇ ਕੁਝ ਖਾ ਲਿਆ। ਕਿਤੇ ਇਹਨਾਂ ਨੇ ਕੁੜੀ ਘਰ ਹੀ ਰੱਖੀ ਪਈ ਦੀ, ਕਿਤੇ ਕੁੜੀ ਨੂੰ ਲੈ ਕੇ ਨਹੀਂ ਗਏ। ਜਦੋਂ ਅਸੀਂ ਕੁੜੀ ਘਰ ਤੋਂ ਚੁੱਕੀ, ਕੁੜੀ ਬਿਲਕੁਲ ਡੈੱਡ ਦੀ। ਅਸੀਂ ਪਰਮਾਰ ਹਸਪੀਟਲ ਲੈ ਗਏ। ਇਹ ਪਰਮਾਰ ਹਸਪੀਟਲ ਤੋਂ ਕੋਈ ਮੁੰਡੇ ਵਾਲਾ ਘਰ ਤੋਂ ਨਹੀਂ ਗਿਆ ਨਾਲ, ਰੋਪੜ ਤੋਂ ਮੁੜਿਆ ਏ। ਰੋਪ ਪੀਜੀਆਈ ਅੱਜ ਕੁੜੀ ਡੈੱਥ ਹੋ ਗਈ। ਸ਼ਰੇਆਮ ਧੱਕਾ ਹੋ ਰਿਹਾ ਜੀ, ਕੋਈ ਕਾਰਵਾਈ ਨਹੀਂ ਹੋ ਰਹੀ। ਪੰਜ ਪੰਜ ਮਹੀਨੇ ਹੋਏ ਕੁੜੀ ਦੇ ਮੈਰਿਜ ਹੋਈ ਨੇ, ਗਿਆਰਾਂ ਨਵੰਬਰ, ਛੇ ਨਵੰਬਰ ਨੂੰ ਵਿਆਹ ਹੋਇਆ। ਜਿਹੜਾ ਦਾਰਾ ਪ੍ਰਧਾਨ ਹੈ, ਉਹ ਸ਼ਰੇਆਮ ਕਹਿ ਰਿਹਾ ਵੀ ਅਸੀਂ ਕੁੜੀ ਮਾਰੀ, ਜੋ ਕਰਨਾ ਕਰ ਲੋ। ਤੇ ਮੁੰਡੇ ਦੀ ਮਾਂ ਕਹਿੰਦੀ ਪਰਚੇ ਬੰਦਿਆਂ ਵਾਰੀ ਹੁੰਦੇ ਤਾਂ ਕਿਆ ਹੋ ਗਿਆ?
ਬਾਪ ਕਹਿੰਦਾ ਮਰਦਾਂ ਵਾਸਤੇ ਹੁੰਦੀ ਆ।
ਹੈਂ? ਕਹਿੰਦਾ ਉਹਦਾ ਬਾਪ ਕਹਿੰਦਾ ਜੇਲਾਂ ਜੇਲਾਂ ਕਹਿੰਦਾ ਮਰਦਾਂ ਵਾਸਤੇ ਹੁੰਦੀ ਆ। ਸ਼ਰੇਆਮ ਕੁੜੀ ਤੇ ਮਾਰ ਕੇ ਅੱਜ ਬੰਦੇ ਕਹਿੰਦੇ ਕਾਨੂੰ ਕੋਈ ਨਹੀਂ।
ਸਾਡੀ ਕੋਈ ਸੁਣਾਈ ਨਹੀਂ ਕਰ
ਜੋਗੋ ਜੋਗੋ ਥਾਣੇ 'ਚ ਗਏ, ਜਿਹੜਾ ਸਿਟੀ ਇੰਚਾਰਜ ਹੈਗਾ, ਪਹਿਲਾਂ ਉਹਨਾਂ ਚਾਰ ਘੰਟੇ ਸਾਰਾ ਪਿੰਡ ਉੱਥੇ ਬਿਠਾ ਰੱਖਿਆ। ਕਹਿੰਦਾ ਵੀ ਕਾਰਵਾਈ ਐਸਐਚਓ ਸਾਹਿਬ ਇੱਥੇ ਆ ਰਹੇ। ਇਹ ਐਸਐਚਓ ਦਾ ਕਹਿੰਦਾ ਮੇਰੇ ਕੋਲ ਨੰਬਰ ਨਹੀਂ ਹੈ। ਦੱਸੋ, ਸਿਟੀ ਇੰਚਾਰਜ ਕੋਲ ਐਸਐਚਓ ਦਾ ਨੰਬਰ ਨਹੀਂ ਹੁੰਦਾ ਮੈਡਮ? ਇਦਾਂ ਦਾ ਕੋਈ ਹੈਗਾ, ਕੋਈ ਸਿਟੀ ਇੰਚਾਰਜ ਕੋਲ ਨੰਬਰ ਨਾ ਹੋਵੇ ਐਸਐਚਓ ਦਾ?
ਹਾਂ, ਪਬਲਿਕ
ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇਹਨਾਂ ਨੇ ਪੰਜ ਮਹੀਨੇ 'ਚ ਕੁੜੀ, ਅੰਮ੍ਰਿਤਧਾਰੀ ਕੁੜੀ ਹੈ ਜੀ, ਪਹਿਲਾਂ ਸਾਰਾ ਸ਼ਾਦੀ ਹੋਈ ਅੰਮ੍ਰਿਤਧਾਰੀ ਕੁੜੀ ਨੇ ਕੁੜੀ ਨੇ ਬ- ਅੰਮ੍ਰਿਤ ਛਕਿਆ ਹੋਇਆ। ਇਹਨਾਂ ਨੇ ਧੱਕੇ ਨਾਲ ਕੁੜੀ ਕੁੱਟੀ, ਉਹਦੀਆਂ ਪਸਲੀਆਂ ਤੋੜੀਆਂ।
बात यह है, वे हमारे झिंझड़ी वाले उसको पीजीआई या हॉस्पिटल ले जाना, ये क्या करने के लिए? हमारा फौजी से जो जिससे शादी हुई थी, उसने क्या किया? वो घर होते हुए उसके साले उसको ले जाएं दाखिल कराने के लिए, बोलते आपका बच्चा कुछ हो रखा है, देखो आके। क्या ये इंसाफ है? क्या ये जमना जुर्म हो गया? क्या आपके किसी के बहन, क्या अभी उसकी अठारह उन्नीस वर्ष की उम्र, बीस की, क्या देखा पांच महीने उसकी शादी को हुए, आज उसका कभी नहीं
लड़की ने पहले कोई कंप्लेन करी कि ऐसे ऐसे परेशान कर रहे हैं?
पहले एक दो बार इन्होंने जो भी है वो बाद की बात है, इनको पता है, पर बात यह है सब घर में रहते हुए भी किसी ने उसको लड़की को हॉस्पिटल नहीं पहुंचाया। अगर ये पहुंचा देते तो हमारी लड़की बच जाती।
ਅੱਜ ਇਹ ਗੱਲਾਂ ਸੁਣ ਕੇ ਬੜਾ ਦੁੱਖ ਲੱਗ ਰਿਹਾ। ਇੱਕ ਫੌਜੀ ਬੰਦਾ ਹੋ ਕੇ, ਮੈਂ ਖੁਦ ਖੁਦ ਇੱਕ ਐਕਸ ਆਰਮੀ ਹੈ, ਇੱਕ ਫੌਜੀ ਬੰਦਾ ਹੋ ਕੇ ਘਰ ਦੇ ਵਿੱਚ ਮੌਜੂਦ ਹੋ ਕੇ ਮੌਜੂਦ ਸੀ, ਉਹ ਆਪਣੀ ਜਨਾਨੀ ਨੂੰ ਲੈ ਕੇ ਕਿਸੇ ਟ੍ਰੀਟਮੈਂਟ ਵਾਸਤੇ ਨਹੀਂ ਗਿਆ। ਇਹ ਤੋਂ ਸਿੱਧ ਹੁੰਦਾ ਹੈ ਕਿ ਉਹ ਜੋ ਵੀ ਦਵਾਈ ਖਿਲਾਈ ਹੈ, ਉਹ ਇਨੀ ਖੁਦ ਖਿਲਾਈ ਹੋਣੀ। ਉਹਨਾਂ ਦੀ ਭੈਣ ਦਾ ਉੱਥੇ ਮੌਜੂਦ ਹੋਣਾ, ਉਹਨਾਂ ਦੇ ਚਾਚੇ ਤਾਇਆਂ ਦਾ ਉੱਥੇ ਮੌਜੂਦ ਹੋਣਾ, ਉਹਨਾਂ ਦੀ ਮਾਂ ਦਾ ਉੱਥੇ ਮੌਜੂਦ ਹੋਣਾ, ਇਹ ਸਿੱਧ ਕਰਦਾ ਵੀ ਇੱਕ ਰਲੀ ਭੁਗਤੀ ਇਨੀ ਇੱਕ ਸਾਜ਼ਿਸ਼ ਰਚੀ। ਸਾਜ਼ਿਸ਼ ਰਚਣ ਤੋਂ ਬਾਅਦ ਹੀ ਨਹੀਂ ਇੱਕ ਫੋਨ ਕੀਤਾ ਗਿਆ ਤੇ ਤਾਂ ਜੋ ਵੀ ਸਾਨੂੰ ਪਤਾ ਲੱਗ ਸਕੇ। ਮੈਂ ਤਾਂ ਇਹ ਕਹਿਣਾ ਚਾਹੁੰਦਾ, ਅੱਜ ਦੇ ਟਾਈਮ ਤੇ ਇਸ ਜੱਗ ਨੂੰ ਗੁਹਾਰ ਲਾਣਾ ਚਾਹੁੰਦਾ, ਇਸ ਹਿਮਾਚਲ ਪ੍ਰਦੇਸ਼ ਦੀਆਂ ਸੁੰਦਰ ਪਹਾੜੀਆਂ ਦੇ ਵਿੱਚ ਵਸੇ ਹੋਏ ਐਜੇ ਸ਼ੈਤਾਨਾਂ ਨੂੰ ਦੱਸਣਾ ਚਾਹੁੰਦਾ ਜਿਹੜੇ ਘਰ ਦੇ ਵਿੱਚ ਜੰਮੀ ਹੋਈ ਲక్ష్ਮੀ ਨੂੰ ਇਸ ਤਰੀਕੇ ਨਾਲ ਹੱਤਿਆਚਾਰ ਕਰ ਰਹੇ ਨੇ। ਤੇ ਮੈਂ ਦੱਸਣਾ ਚਾਹੁੰਦਾ ਹਾਂ ਉੱਥੇ ਦੀ ਮੌਜੂਦਾ ਸਰਕਾਰ ਨੂੰ, ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ। ਮੈਂ ਦੱਸਣਾ ਚਾਹੁੰਦਾ ਉੱਥੇ ਦੇ ਪ੍ਰਸ਼ਾਸਨ ਨੂੰ, ਐਸਐਸਓ ਸਾਹਿਬ, ਡੀਐਸਪੀ ਸਾਹਿਬ ਨੂੰ, ਇਸ ਕਾਰਵਾਈ ਦੇ ਉੱਤੇ ਜਲਦੀ ਤੋਂ ਜਲਦੀ ਐਕਸ਼ਨ ਕੀਤਾ ਜਾਵੇ, ਤੁਰੰਤ ਕਾਰਵਾਈ ਕੀਤੀ ਜਾਵੇ, ਨਾ ਨਾ ਕਿ ਇਸ ਚੀਜ਼ ਦੇ ਵਿੱਚ ਕੋਈ ਪੋਲਿਟਿਕਸ ਆਣੀ ਚਾਹੀਦੀ, ਕੁਛ ਆਣੀ ਚਾਹੀਦੀ। ਨੰਬਰ ਦੋ ਪੁਆਇੰਟ, ਉਹ ਮੇਰੀ ਧੀ, ਛੋਟੀ ਭੈਣ ਮੇਰੀ, ਉਹ ਗੁਰਸਿੱਖੀ ਬਾਣੇ ਦੇ ਵਿੱਚ ਭਰਪੂਰ ਸੀ। ਇਨੀ ਦੁਸ਼ਟ ਪਾਪੀਆਂ ਨੇ ਉਹਦਾ ਕਛਹਿਰਾ ਤੱਕ ਵੀ ਰਹਿਣ ਨਹੀਂ ਦਿੱਤਾ, ਉਹਦੀ ਸ੍ਰੀ ਸਾਹਿਬ ਵੀ ਰਹਿਣ ਨਹੀਂ ਦਿੱਤੀ। ਸ਼ਰਮ ਕਰੋ ਹਿਮਾਚਲ ਦੇ ਵਿੱਚ ਰਹਿਣ ਵਾਲੇ ਐਜੇ ਲੋਕ, ਹਿਮਾਚਲ ਵਾਲਿਓ, ਵੀਰੋ, ਭੈਣੋ, ਭਰਾਵੋ, ਮੇਰੇ ਮਾਤਾਵੋ, ਇਹੋ ਜਿਹੇ ਬੰਦੇ ਨੂੰ ਤੁਸੀਂ ਵੀ ਫਟਕਾਰ ਪਾਓ ਜੋ ਕਿ ਤੁਹਾਡੇ ਹਿਮਾਚਲ ਦੇ ਵਿੱਚ ਐਦਾਂ ਦੇ ਦੋ ਚਾਰ ਗੰਦ ਹੁੰਦੇ ਜੋ ਇੱਕ ਸਿੱਖੀ ਦੇ ਨਾਲ ਬਾਣੇ ਦੇ ਵਿੱਚ ਰਹਿਣ ਵਾਲੀ ਧੀਆਂ ਦੇ ਉੱਤੇ ਅਤਿਆਚਾਰ ਕਰਦੇ। ਅੱਜ ਦੇ ਟਾਈਮ ਦੇ ਉੱਤੇ ਜਦੋਂ ਇੱਕ ਵਿਚੋਲਾ ਦੋ ਰਿਸ਼ਤੇ ਜੋੜਦਾ, ਦੋ ਪਰਿਵਾਰਾਂ ਭਰਾਵਾਂ ਨੂੰ ਜੋੜਦਾ ਏ, ਪਰਿਵਾਰਾਂ ਨੂੰ ਜੋੜਦਾ, ਤੇ ਉਸ ਟਾਈਮ ਪੂਰੀ ਗੱਲਬਾਤ ਕੀਤੀ ਜਾਂਦੀ ਵੀ ਕੁੜੀ ਗੁਰਸਿੱਖ ਬਾਣੇ ਦੇ ਵਿੱਚ ਹਰ ਇੱਕ ਚੀਜ਼ ਹੋਈ, ਰੀਤੀ ਰਿਵਾਜਾਂ ਨਾਲ ਵਿਆਹ ਹੋਇਆ। ਅੱਜ ਸੁਣ ਕੇ ਬੜਾ ਦੁੱਖ ਲੱਗ ਰਿਹਾ ਵੀ ਸਾਡੀ ਛੋਟੀ ਭੈਣ ਵੈਂਟੀਲੇਟਰ ਪੀਜੀਆਈ ਐਡਮਿਟ ਹੈ ਔਰ ਪੂਰਾ ਪਿੰਡ ਦੇ ਵਿੱਚ ਸੋਗ ਪਾਇਆ ਗਿਆ ਹੈ, ਕਿਉਂਕਿ ਦੋ ਢਾਈ ਦਿਨ, ਤਿੰਨ ਦਿਨ ਹੋ ਗਏ ਨੇ ਤੇ ਕੁੜੀ ਸਾਡੀ ਛੋਟੀ ਭੈਣ ਬੋਲ ਨਹੀਂ ਸਕੀ। ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਮਾਹੌਲ ਖਰਾਬ ਨਾ ਹੋ ਸਕੇ। ਜਲਦੀ ਤੋਂ ਜਲਦੀ ਐਕਸ਼ਨ ਕੀਤਾ ਜਾਵੇ, ਇਨਸਾਫ ਸਾਡੀ ਬੱਚੀ ਨੂੰ ਇਨਸਾਫ ਦਿੱਤਾ ਜਾਵੇ, ਉਸ ਮਾਂ-ਬਾਪ ਨੂੰ ਇਨਸਾਫ ਦਿੱਤਾ ਜਾਵੇ ਜਿਸ ਨੇ ਪਾਲ ਪਲੋਸ ਕੇ ਇੱਥੇ ਤੱਕ ਵਿਆਹੀ ਕਰਾਈ, ਅੱਜ ਉਹ ਦਾਜ ਦੀ ਮੰਗ ਕਰਕੇ ਸਾਡੀ ਧੀ ਨਾਲ ਹੱਤਿਆਚਾਰ ਕਰੇ। ਸਭ ਤੋਂ ਵੱਡਾ ਮੈਂ ਉਸ ਫੌਜ ਦੇ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ, ਉਹਨਾਂ ਦੇ ਕਰਨਲ ਕਮਾਂਡਿੰਗ ਅਫਸਰ ਨੂੰ ਵੀ ਕਹਿਣਾ ਚਾਹੁੰਦਾ, ਐਜੇ ਬੰਦੇ ਤੇ ਨੱਥ ਪਾਓ, ਬਣਦੀ ਕਾਰਵਾਈ ਕਰੋ, ਐਜੇ ਬੰਦੇ ਸਸਪੈਂਡ ਕਰਕੇ ਘਰੇ ਬਿਠਾ ਲਓ, ਤਾਂ ਜੋ ਇਹਨਾਂ ਪਤਾ ਲੱਗੂਗਾ ਧੀਆਂ ਦੀ ਇੱਜ਼ਤ ਕਿਆ ਹੁੰਦੀ।
कुछ लोग पंजाब से जो है यहाँ पे आए हैं, क्योंकि नेहा कुमारी जिसकी शादी शादी जो है जोगो में हुई थी आ, संजीव कुमार के साथ, अठारह तारीख को उसने जहर खाया बताते हैं, पर लड़की के पक्ष वाले ये कह रहे हैं कि जहर उसे ज़बरदस्ती दिया गया है, जिसकी सूचना उन्हें दो दिन बाद दी गई। जिस संदर्भ में पुलिस ने कार्रवाई करते हुए चार सौ अठानवे ए जो I P C का है मुकदमे के तहत मुकदमा पंजीकृत किया, जो सेक्शन पचासी के तहत B N S B N S के तहत आता है, मुकदमा पंजीकृत कर दिया है। और आज जो है उसकी पी जी आई में जो कल रात कल रात जो है आ, सुबह के टाइम उसकी डेथ हो गई थी नेहा की। और जिस संदर्भ में जो है सेक्शन धाराएं जो है चेंज कर दी गई है, डॉरी व मर्डर की धाराएं जो है इसमें पंजीकृत कर दी गई है। जिस संदर्भ में है चार व्यक्तियों को आ, नेहा के ससुराल वालों को गिरफ्तार किया गया, जिसमें आ, नेहा का पति संजीव कुमार और तेज कौर उसकी सास और करम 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 करमचंद व राज सिंह, जिन्हें जो है गिरफ्तार किया गया है। पति को भी गिरफ्तार किया गया और जो दो उसकी बहनें हैं वो जो है अभी जो है गिरफ्तार नहीं हो सकी, क्योंकि वो वहाँ से फरार हुई है दो दिन से, जिनके नाम अंजू और मंजीत कौर है, जिनकी तलाश के लिए पुलिस की टीमें भेज दी गई और उन्हें शीघ्र जो है गिरफ्तार कर दिया गया कर दिया जाएगा। जिस संदर्भ में जो है लड़की के पक्ष वालों को समझा दिया गया है और हमने इन्हें कहा कि शीघ्र इसमें जो है जो भी कार्रवाई होगी तुरंत कार्रवाई की जाएगी और उन्हें न्याय दिलाने की पूरी कोशिश की जाएगी। घटना के बारे में देखते जो भी कोई एक्शन अभी तक हमने कोई किया नहीं, इस संदर्भ में जो है अफसरान वाला से जो है बातचीत करके कार्रवाई अमल में लाई जाएगी।
क्या कहना?
अब इन्होंने कहा कि अब इस संदर्भ में कोई भी धरना नहीं दिया जाएगा और इन्हें समझा दिया गया है। इनका रोष यही था कि लड़की के पक्ष वालों को गिरफ्तार नहीं किया गया, पर इन एक मिसअंडरस्टैंडिंग होने की वजह से जो है इन्होंने सोचा कि लड़की के पक्ष को गिरफ्तार नहीं किया गया। जिस संदर्भ लड़के लड़के के पक्ष को जो है चार व्यक्तियों को जो है गिरफ्तार कर लिया गया है। दोनों बहनें जो लड़के की है वो अभी गिरफ्तार नहीं हुई, जिन्हें शीघ्र जो है गिरफ्तार किया जाएगा।
इसके बाद ये इन्वेस्टिगेशन का पार्ट है, आगे देखा जाएगा जिसमें कि इसने जहर खुद खाया या इसे ज़बरदस्ती दिया गया है, ये एक इन्वेस्टिगेशन का पार्ट है।
सर, जोगो पुलिस चौकी को इसमें घेरा जा रहा है कि मुंशी द्वारा जो है एस एच ओ का नाम ना दिया, नंबर नहीं दिया गया।
नहीं, अगर हम उन अगर ऐसा हुआ होगा तो कोई भी लापरवाही जो है पुलिस विभाग के कर्मचारी द्वारा होगी, उसके खिलाफ कार्रवाई की जाएगी। अगर कोई हमें लिखित रूप से शिकायत मिलेगी या हमें जो है मालूम हुआ कि उनकी तरफ से कोई लापरवाही हुई है तो उनके उसके खिलाफ कार्रवाई की जाएगी।
सर, धाराएं कौन कौन सी लगी, थोड़ा सा अगर।
धाराएं इसमें जो है एफ I R जो है एक सौ अट्ठाईस बटे पच्चीस है, डेटेड इक्कीस चार पच्चीस है, सेक्शन जो है एटी फाइव, एक सौ पंद्रह दो, तीन सौ इक्यावन दो और अस्सी और एक सौ तीन बी एन एस की धारा जो है पंजीकृत की गई है।